ਦੇਖੋ ਗੱਲ ਇਹ ਹੈਗੀ ਐ ਸਭ ਤੋਂ ਮਾੜੀ ਗੱਲ ਤੇ ਇਹ ਹੈਗੀ ਐ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਔਰ ਇਲਜ਼ਾਮ ਜਿਹੜਾ ਬਿਨਾ ਦੇਖੇ ਬਿਨਾ ਪਰਖੇ ਇਹ ਜਿਹੜਾ ਡਾਈਂਗ ਇੰਡਸਟਰੀ ਤੇ ਲੱਗ ਗਿਆ ਉਹਨਾਂ ਨੂੰ ਇਹ ਚਾਹੀਦਾ ਸੀ ਡਾਈਂਗ ਇੰਡਸਟਰੀ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਐ ਕਿਸ ਆਦਮੀ ਨੇ ਜਿਹੜਾ ਦਰਿਆ ਗੰਦਾ ਕੀਤਾ ਕਿਉਂ ਹੋਇਆ ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ ਜਿਹੜੀ ਚੀਜ਼ ਜੜੀ ਵਰਤੋ ਜਾਂਦੀ ਇੰਡਸਟਰੀ ਦੇ ਵਿੱਚ ਜਿਹਦੇ ਨਾਲ ਜਾਨੀ ਨੁਕਸਾਨ ਹੁੰਦਾ ਹੁਣ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਹੈ ਵੀ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਹੈ ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟਪੀ ਵਾਲੇ ਨੇ ਸਾਡੇ ਜਿਹੜੇ ਡਾਈ ਇੰਡਸਟਰੀ ਦੇ ਤਿੰਨ ਸੀਟਪੀ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਬਾਅਦ-ਬਾਅਦ ਦੱਸ ਕੇ ਟਾਈਮ ਵੇਸਟ ਕਰਦਾ ਕੋਈ ਫਾਇਦਾ ਨਹੀਂ ਬਾਦਰਕੇ ਰੋਡ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਤਿੰਨ ਸੀਟਪੀ ਨੇ ਔਰ ਤਿੰਨੇ ਸੀਡੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ ਲੱਖਾਂ ਰੁਪਿਆ ਦਾ ਕੈਮੀਕਲ ਲੱਗਦਾ ਤਿੰਨੇ ਸੀਟਾਪੀ ਦਾ ਕਰੋੜ ਰੁਪਿਆ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਣੇ ਹਰ ਮਹੀਨੇ ਉਹ ਕੀ ਗੱਲ ਅਸੀਂ ਦਰਿਆ ਚ ਉਦੇ ਸਿੱਟਦੇ ਆ ਤਨਖਾਹ ਦਿੰਨੇ ਆ ਬੰਦੇ ਕੰਮ ਕਰਦੇ ਨੇ ਉਹਦੇ ਤੇ ਔਰ ਜਿਹੜੀ ਸਭ ਤੋਂ ਵੱਡੀ ਗੱਲ ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ ਉਹਦਾ ਲਖਾ ਰੁਪਇਆ ਸਲੱਜਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗਵਰਨਮੈਂਟ ਅਥੋਰਾਈਜ਼ ਦੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ ਉਹ ਬਿਨਾ ਸਾਫ ਪਾਣੀ ਦਿੱਤੇ ਅਸੀਂ ਦਿੰਦੇ ਆ ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹਨਾ ਵੀ ਤੁਸੀਂ ਦੇਖੋ ਤਾਂ ਸਹੀ ਜਿਹੜੇ ਐਨ ਐ ਰੁਪਏ ਖਰਚ ਕੇ ਡਾਈ ਇੰਡਸਟਰੀ ਪਾਣੀ ਸਾਫ ਕਰਈਏ ਉਹ ਝੂਠੇ ਗੱਲ ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹਨਾ ਵੀ ਇਹ ਲੜਾਈ ਕੀਤੇ ਆ ਮਸਲੇ ਹੱਲ ਨਹੀਂ ਹੁੰਦੇ ਔਰ ਮੈਂ ਬੀਇੰਗ ਚੇਅਰਮੈਨੇ ਰਿਕੁਐਸਟ ਕਰਦਾ ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ ਰਖਾ ਸੁਧਾਨਾ ਜੀ ਨੂੰ ਅਗਰ ਕੋਈ ਉਹਨਾਂ ਨੂੰ ਸਾਡੇ ਤੋਂ ਡਾਈੰਗ ਇੰਡਸਟਰੀ ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ ਮੈਂ ਆਪਣਾ ਨੰਬਰ ਦਿੰਦਾ ਮੇਰੇ ਨਾਲ ਚੱਲਣਾ ਮੈਂ ਉਹਨਾਂ ਨੂੰ ਦਿਖਾਣਾ ਵੇ ਦਰਿਆ ਗੰਦਾ ਕੌਣ ਕਰ ਰਿਹਾ ਵੀ ਤੁਹਾਨੂੰ ਅਜੇ ਪਤਾ ਨਹੀਂ ਦਰਿਆ ਗੰਦਾ ਕੌਣ ਕਰਦਾ ਕੌਣ ਨਹੀਂ ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਕਿੰਨੇ ਪੁਆਇੰਟ ਦੇ ਡਾਇਰੈਕਟ ਲੁਧਿਆਣੇ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ ਇਕੱਲੀ ਡੈਂਗ ਇੰਡਸਟਰੀ ਨਹੀਂ ਹੈਗੀ ਡੈਂਗ ਇੰਡਸਟਰੀ ਠੀਕ ਹੈ ਜਿਹੜੀ ਨਹੀਂ ਸੀ ਸੀਟਪੀਆ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਘੱਤੇ ਕੋਣ ਨੇ ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝ ਗਏ ਆ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ ਜੁਰਮ ਕੋਈ ਹੋਰ ਕਰਦਾ ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ ਮੈਂ ਚੈਲੰਜ ਨਾਲ ਇੱਕ ਗੱਲ ਕਹਿਣੀ ਚਾਹਨਾ ਅਗਰ ਲੁਧਿਆਣਾ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਿਆਂ ਉਹ ਸਾਡੇ ਕੋਲ ਆਣ ਅਸੀਂ ਉਹਨਾਂ ਦਾ ਵੈਲਕਮ ਕਰਾਂਗੇ ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ ਵੀ ਐਨ ਚੇਅਰਮੈਨ ਮੈਂ ਰਿਕੁਐਸਟ ਲਈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਸਾਡੇ ਕੋਲ ਆਣ ਉਹਨਾਂ ਨੂੰ ਲੈ ਕੇ ਜਾਵਾਂਗੇ ਸਿਟੀ ਵੀ ਪਲਾਂਟ ਤੇ ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ ਡਾਈਂਗ ਦੱਸੀ ਏ ਇਹ ਗੰਦਗੀ ਕਰਦੀ ਪਾਣੀ ਗੰਦਾ ਹੋਰ ਜਗ੍ਹਾ ਹੋ ਰਿਹਾ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ ਔਰ 18 ਪੁਆਇੰਟ ਜਿਹੜੇ ਹੋਰ ਨੇ ਸ਼ਹਿਰ ਦੇ ਉਹ ਜਿਹੜੇ ਨੇ ਦਰਿਆ ਦੇ ਨਾਲ-ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ ਜਿਹੜੀ ਇੰਡਾਈਸਟਰੀ ਕੰਮ ਵਧੀਆ ਕਰਦੀ ਏ ਪਾਣੀ ਸਾਫ਼ ਕਰਕੇ ਦਰਿਆ 'ਚ ਛੱਡਦੀ ਏ ਔਰ ਜਦ ਕੇ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਉਂਦੇ ਨੇ ਦੇਖ ਕੇ ਜਾਂਦੇ ਨੇ ਹਰ ਮਹੀਨੇ ਦੋ ਤਿੰਨ ਵਾਰੀ ਸੈਂਪਲ ਕਰਦੀ ਸਰਕਾਰ ਸਾਡੇ ਕੈਮਰੇ ਲੱਗੇ ਹੋਣੇ ਮੀਟਰ ਔਨਲਾਈਨ ਲੱਗੇ ਹੋਣੇ ਜਦੋਂ ਮਰਜੀ ਦੇਖ ਲੋ ਵੀ ਪਾਣੀ ਟੀ ਡੋ ਰਿਆ ਨਹੀਂ ਹੋ ਰਿਆ ਇੰਡੀਆ ਗੱਲਾਂ ਹੁੰਦੇ باوجود ਵੀ ਬਲੇਮ ਲੱਗੇ ਬਹੁਤ ਮਾੜੀ ਗੱਲ ਏ ਔਰ ਮੈਂ ਰਿਕੁਐਸਟ ਇਹ ਕੰਦੀ ਚਾਹਾਂ ਵੀ ਅਗਰ ਕੋਈ ਬੰਦੇ ਨੂੰ ਇਹ ਹੈਜੀ ਤਕਲੀਫ ਸਾਡੇ ਤੋਂ ਵੀ ਡਾਈ ਇੰਡਸਟਰੀ ਪਾਣੀ ਗੰਦਾ ਕਰਦੀ ਏ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ ਸੀਟੀਪੀ ਤੇ ਆਣ ਆ ਕੇ ਚੈੱਕ ਕਰਨ ਦੇਖਣ ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾਣ ਪਹਿਲੇ ਇਲਜ਼ਾਮ ਨਾਲ ਠੀਕ ਹੈ ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ ਚਲੋ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ ਹਾਂ ਹੁਣ ਤੁਹਾਡਾ ਐਕਸ਼ਨ ਪਲਾਨ ਕੀ ਆ ਉਹ ਤਾਂ ਤਿੰਨ ਤਰੀਕ ਨੂੰ ਆ ਰਿਹਾ ਐਕਸ਼ਨ ਪਲਾਨ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ ਹੈ ਸਰਕਾਰ ਨੂੰ ਅਪੀਲ ਕਰਦੇ ਆ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਹੈ ਜਿਹੜੀ ਡਾਈ ਇੰਡਸਟਰੀ ਇਹਨੂੰ ਅਸੀਂ ਮਾਂ ਕਹਿੰਦੇ ਆ ਬੇਬੇ ਕਹਿੰਦੇ ਆ ਹੋਜਰੀ ਦੀ ਟੈਕਸਟਾਈਲ ਦੀ ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸ਼ਹਿਰ ਤੇ ਜਿਹੜੇ ਹੋਜੀ ਤੇ ਟੈਕਸਟਾਈਲ ਤੇ ਨਿਰਭਰ ਨੇ ਅਗਰ ਇਹ ਡਾਈ ਇੰਡਸਟਰੀ ਤੇ ਕੋਈ ਨੋਬਤ ਆਂਦੀ ਬੰਦ ਹੁੰਦੀ ਜਾਂ ਆ ਕੇ ਤੰਤਰਿਕ ਲੋਨ ਨੂੰ ਬਲੌਕ ਕਰਦੇ ਨੇ ਜਿਹਦੇ ਨਾਲ ਇਕੱਲੀ ਡਾਈ ਇੰਡਸਟਰੀ ਨਹੀਂ ਪੂਰੇ ਸ਼ਹਿਰ ਦੀ ਟੈਕਸਟਾਈਲ ਪੂਰੀ ਹੋਜੀ ਜਿਹੜੀ ਇਹ ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੁਭਾਵਨਾ ਹੈ ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਖੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ ਸੀਪੀ ਸਾਹਿਬ ਬੁਲਾ ਲੈਣ ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹਦੇ ਉਹਨਾਂ ਨਾਲ ਨਾ ਕੋਈ ਸਾਡਾ ਵੈਰ ਹੈ ਹਰ ਬੰਦੇ ਨੂੰ ਹਕਤਿਆਰ ਚਾਹਦਾ ਪਾਣੀ ਅਸੀਂ ਵੀ ਚਾਹਦੇ ਆ ਪਾਣੀ ਸਾਫ਼ ਹੋਵੇ ਆਬੂ ਆਬਦੀ ਹੋਵੇ ਲੇਕਿਨ ਦੇਖੋ ਤਾਂ ਸਹੀ ਪਹਿਲਾ ਕਸੂਰ ਕਿਹਦਾ ਕੋਈ ਲੜਾਈ ਕਿਤੇ ਮਸਲਾ ਹੱਲ ਹੀ ਹੁੰਦਾ ਅਸੀਂ ਤਿਆਰ ਆਂ ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ ਸਾਨੂੰ ਗਾਈਡ ਕਰਨ ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ ਅਸੀਂ ਹੋਰ ਸੁਧਾਰ ਲਿਆਵਾਂਗੇ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਹੱਲ-ਨਾਲ ਹੱਲ ਕਰ ਦਿਆਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਸ ਕਰ ਤੁਹਾਨੂੰ ਬੇਨਤੀ ਕਰਦੇ ਆਂ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਆਂ ਅਸੀਂ ਅਸੀਂ ਵਪਾਰੀ ਆਦਮੀ ਆ ਅਸੀਂ ਲੜਦਾ ਨਹੀਂ ਜਾਂਦੇ ਅਸੀਂ ਆਪਣਾ ਵਪਾਰ ਕਰਨਾ ਹੈ ਅਸੀਂ ਉਹਨਾਂ ਦਾ ਬੈਠ ਕੇ ਗੱਲ ਕਰਨ ਨੂੰ ਤਿਆਰ ਆਂ ਆ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ ਅਗਰ ਤਸੱਲੀ ਨਾ ਹੋਈ ਫਿਰ ਜੋ ਮਰਜੀ ਅਗਲੇ 3 ਤਰੀਕ ਨੂੰ ਵੀ ਮਹੀਨੇ ਬਾਅਦ ਜੋ ਮਰਜੀ ਆ ਕੇ ਕਰ ਲੈਣ ਅਸੀਂ ਤੁਹਾਨੂੰ ਕੁਝ ਨਹੀਂ ਕਰਾਂਗੇ ਕੋਈ ਕੀਤਾ ਦਾ ਡੇਟ ਕੋਈ ਬਿਲਕੁਲ 3 ਦਸੰਬਰ 3 ਦਸੰਬਰ ਨੂੰ 3 ਦਸੰਬਰ ਨੂੰ ਨੇ ਧਮਕੀ ਦਿੱਤੀ ਸੀ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਕ ਦਾ ਜਵਾਬ ਪੱਥਰ ਨਾਲ ਦੇਵਾਂਗੇ ਔਰ ਤੁਸੀਂ ਦੇਖ ਲਓ ਅੱਜ ਤਾਂ ਪ੍ਰੈਸ ਕਾਨਫਰੰਸ ਆ ਆਪਿਛਾਪ ਕੈਮਰੇ ਮਾਰ ਕੇ ਦੇਖ ਲਓ 300 400 ਬੰਦਾ ਬੈਠਾ ਸਾਡਾ ਨਸਟਿਲਿਸਟ ਸਿਰਫ ਇੱਕ ਇੱਕ ਬੰਦਾ ਕਿਹਾ ਸੀ ਵੇ ਫੈਕਟਰੀ 'ਚ ਇੱਕ ਆਇਓ ਸਾਡੇ ਕੋਲ ਹੋਟਲ ਅਸੀਂ ਛੋਟਾ ਕੀਤਾ ਇੱਕ ਆਇਓ ਲੱਖਾਂ ਬੰਦਾ ਲੈ ਕੇ ਅਸੀਂ ਇਹ ਲੱਖਾਂ ਨਹੀਂ ਇਹ ਇੱਕਾ ਦੁਕਾ ਉਸ ਦਾਣਾ ਇਹਦੇ ਨਾਲ ਕਿਹੜੇ ਕਿਹੜੇ ਲੋਕਾਂ ਦੇ ਨਾਲ ਇਹਨੇ ਬੁੱਢੇ ਨਾਲ ਦੇ ਸਿਰਫ ਰਾਜਨੀਤੀ ਕਰ ਰਿਹਾ ਇਹ ਬਲੈਕਮੇਲ ਕਰ ਰਿਹਾ ਡਾਈਂਗ ਇੰਡਸਟਰੀ ਤੋਂ ਇੱਕ ਪੰਜੀਨੀ ਮਿਲਣੀ ਡਾਈਂਗ ਡਸਟਰੀ ਨੂੰ ਈਜੀ ਸਮਝਿਆ ਜਾਂਦਾ ਪਰ ਪ੍ਰਸ਼ਾਸਨ ਕੋਈ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਕਿਉਂਕਿ ਲਗਾਤਾਰ ਗੱਲ ਆ ਰਹੀ ਹੈ 30 ਤਰੀਕ ਨੂੰ ਦੇਖੋ ਪ੍ਰਸ਼ਾਸਨ ਅੱਖਾਂ ਮੂਝ ਕੇ ਬੈਠਾ ਹੈ ਅੱਖਾਂ ਮੂਝ ਕੇ ਬੈਠਾ ਉਹਨਾਂ ਦੇ ਐਫ ਆਈ ਆਰ ਹੋਈ ਹੈ ਇੱਕ ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਤੁਹਾਡੇ ਮੱਦੇ ਦੱਸਿਆ ਕਿ ਅਸੀਂ ਜੀ ਉਹ ਰੈਸਲ ਕਰ ਲਈ ਹੈ ਪਰ ਉਹਦੇ ਹਜੇ ਕਾਰਵਾਈ ਨਹੀਂ ਹੋਈ ਉਹਦੇ ਦੀ ਗੱਡੀ ਆ ਨੰਬਰ ਵੀ ਟਰੇਸ ਐਫਓਰ ਦੇ ਵਿੱਚ ਧੰਨਵਾਦ ਜੀ ਭਾਜੀ ਇਹ ਚਾਰਾ ਪਾਣੀ ਕੋਈ ਕਿਤਾ ਦਾ ਡੇਟ ਬਿਲਕੁਲ 3 ਦਸੰਬਰ 3 ਦਸੰਬਰ ਨੂੰ 3 ਦਸੰਬਰ ਨੂੰ ਨੇ ਧਮਕੀ ਦਿੱਤੀ ਸੀ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ ਅਸੀਂ ਇੱਤ ਦਾ ਜਵਾਬ ਪੱਥਰ ਨਾਲ ਦੇਵਾਂਗੇ ਔਰ ਤੁਸੀਂ ਦੇਖ ਲਓ ਅੱਜ ਤਾਂ ਪ੍ਰੈਸ ਕਾਨਫਰੰਸ ਆ ਆਪਸ਼ਿਪ ਕੈਮਰੇ ਮਾਰ ਕੇ ਦੇਖ ਲਓ 300 400 ਬੰਦਾ ਬੈਠਾ ਸਾਡਾ ਅਨਸਟਰੀ ਲਿਸਟ ਸਿਰਫ ਇੱਕ ਇੱਕ ਬੰਦਾ ਕਿਹਾ ਸੀ ਵੇ ਫੈਕਟਰੀ ਜੋ ਇੱਕ ਆਇਓ ਸਾਡੇ ਕੋਲ ਹੋਟਲ ਅਸੀਂ ਛੋਟਾ ਕੀਤਾ ਇੱਕ ਆਇਓ ਲੱਖਾਂ ਬੰਦਾ ਲੈ ਕੇ ਅਸੀਂ ਇਹ ਲੱਖਾਂ ਨਹੀਂ ਇਹ ਇੱਕਾ ਦੁਕਾ ਉਸ ਦਾਣਾ ਹੈ ਇਦਾਂ ਕਿਹੜਾ ਕੋਲੇ ਕਿਹੜੇ ਲੋਕਾਂ ਦੇ ਨਾਲ ਇਹ ਬੁੱਢੇ ਨਾਲ ਦੇ ਸਿਰਫ ਰਾਜਨੀਤੀ ਕਰ ਰਿਹਾ ਇਹ ਬਲੈਕਮੇਲ ਕਰ ਰਿਹਾ ਡਾਈਂਗ ਇੰਡਸਟਰੀ ਤੋਂ ਇੱਕ ਪੰਜੀਨੀ ਮਿਲਣੀ ਡਾਈਂਗ ਇੰਡਸਟਰੀ ਤੋਂ ਈਜੀ ਸਮਝਿਆ ਜਾਂਦਾ ਹੈ ਪ੍ਰਸ਼ਾਸਨ ਤੋਂ ਕੀ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਕਿਉਂਕਿ ਲਗਾਤਾਰ ਗੱਲ ਆ ਰਹੀ ਹੈ ਤੇੰਤਰੀਕ ਨੂੰ ਦੇਖੋ ਪ੍ਰਸ਼ਾਸਨ ਅੱਖਾਂ ਮੂਝ ਕੇ ਬੈਠਾ ਹੈ ਅੱਖਾਂ ਮੀਚ ਕੇ ਬੈਠਾ ਉਹਨਾਂ ਦੇ ਐਫ ਆਈ ਆਰ ਹੋਈ ਹੈ ਇੱਕ ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਤੁਹਾਡੇ ਮੱਦੇ ਦੱਸਿਆ ਵੀ ਅਸੀਂ ਜੀ ਉਹ ਰੈਸਲ ਕਰ ਲਈ ਹੈ ਪਰ ਉਹਦੇ ਹਜੇ ਕਾਰਵਾਈ ਨਹੀਂ ਹੋਈ ਉਹਦੇ ਦੀ ਗੱਡੀ ਦਾ ਨੰਬਰ ਵੀ ਟ੍ਰੇਸ ਐਫ ਆਰ ਦੇ ਵਿੱਚ ਧੰਨਵਾਦ ਜੀ ਭਾਜੀ ਇਹ ਦਾਰਾ ਪਾਣੀ ਪਾਣੀ ਕਾਲੀ ਪੋਲੀ ਪਾਣੀ ਇਹ ਗੱਲ ਕਿ ਇਹ ਇਰੀਗੇਸ਼ਨ ਦੀ ਪਰਸਪੈਕਟਿਵ ਦੀ ਝੂਰ ਵਰਤਿਆ ਜਾਵੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ ਉਹ ਬੁੱਡੇ ਨਾਲੇ ਵਿੱਚ ਵੀ ਹੈ ਜੀ ਲੋਰ ਬੁੱਡੇ ਨਾਲੇ ਦੀ ਹੈਗੀ ਆ ਪਾਣੀ ਲੋਰ ਬੁੱਡੇ ਨਾਲੇ ਚ ਜਾਊਗਾ ਉੱਥੇ ਅੱਗੇ ਜਾ ਕੇ ਇਰੀਗੇਸ਼ਨ ਚ ਯੂਜ਼ ਹੋ ਸਕਦਾ ਪਰ ਸਰਕਾਰ ਨੇ 36 ਕਰੋੜ ਰੁਪਏ ਨਾ ਖਰਚ ਕਰਦੇ ਹੋਏ 36 ਕਰੋੜ ਖਰਚ ਨਹੀਂ ਕੀਤਾ ਜਿਵੇਂ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ ਸੀਪੀਸੀਬੀ ਨੇ ਤੇ ਆਰਡਰ ਕੱਟਦੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ ਅਸੀਂ ਜਿੱਥੇ ਪਾਣੀ ਪਾਣਾ ਸੀ ਪਾ ਰਿਆ ਸਾਡਾ ਪਾਣੀ ਅੱਗੇ ਲੋਹਰ ਬੁੱਡੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ ਸਾਡੇ ਕੋਲ ਰਿਟਨ ਪਈ ਆ ਅਸੀਂ ਉਹ ਐਨਜੀਟੀ 'ਚ ਦਿਖਾਏ ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ ਪੀਪੀਸੀਬੀ ਨਹੀਂ ਪਹਿਹ ਦੇ ਰਹੇ ਸੀ ਨਹਿਰ ਬਣਾਉਣ ਦੀ ਅੱਜ ਤੱਕ ਪੈਰ ਬਣਾਉਂਦੇ ਸੱਚ ਨਹੀਂ ਹੈ ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕਵੈਸਟ ਕਰਦੇ ਹਾਂ ਕਿ ਜਿਹੜੀਆਂ 36 ਕਰੋੜ ਦੀ ਨਹਿਰ ਹੈ ਤੇ ਜਲਦੀ ਤੋਂ ਜਲਦੀ ਬਣਾਈ ਜਾਵੇ ਅ ਲੋਰ ਨਾਲਾ ਜਿਹੜਾ ਲੋਰ ਬੁੱਢਾ ਨਾਲਾ ਇਹ ਦੁਬਾਰਾ ਰਿਵਾਈਵ ਕੀਤਾ ਜਾਵੇ ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਅਜ ਬਲੀਪੁਰ ਚ ਸਤਰੂ ਚ ਮਿਕਸ ਹੋ ਰਿਹਾ ਉੱਥੇ ਬੰਨ ਲਾਇਆ ਜਾਵੇ ਤੇ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ ਸਰਪੰਚ ਜਿਹੜਾ ਬੰਦ ਕਰਨ ਦੀ ਤਿਆਰੀ ਹੈ ਜਿਵੇਂ ਸਮਾਜ ਸੇਵੀਆ ਦਾ ਐਲਾਨ ਆ ਉਹਨੂੰ ਲੈ ਕੇ ਉਹ ਤੁਹਾਡੀ ਕੀ ਵਿਉਂਤ ਬੰਦੀ ਹੈ ਸਮਾਜ ਸੇਵੀਆ ਦਾ ਸਮਾਜ ਸੇਵੀ ਨਹੀਂ ਬਲੈਕ ਮੈਨਰ ਬਲੈਕ ਮੈਨਰ ਸਮਾਜ ਸੇਵੀ ਗਲਤ ਸ਼ਬਦ ਹੈ ਅੱਜ ਤੱਕ ਅੱਜ ਤੱਕ ਇੱਕ ਮਿੰਟ ਇੱਕ ਮਿੰਟ ਸਰ ਸਰ ਇੱਧਰ ਇੱਧਰ ਹਾਂਜੀ ਸਰ ਅੱਜ ਤੱਕ ਕਾਲਾ ਪਾਣੀ ਮੋਰਚੇ ਨੇ ਬੁੱਡੇ ਨਾਲੇ ਨੂੰ ਸਾਫ਼ ਕਰਨ ਤੇ 1 ਰੁਪਏ ਖਰਚ ਨਹੀਂ ਕੀਤਾ ਨਾ ਹੀ ਉਹਨਾਂ ਦੇ ਕੋਈ ਪੜੇ ਲਿਖੇ ਲੋਕ ਹੈਗੇ ਆ ਅਸੀਂ ਇਸ ਸੀਡੀਪੀ ਪਲਾਂਟ 250 ਕਰੋੜ ਦੇ ਬਣਾ ਚੁੱਕੇ ਆ ਆਪਣੀ ਜੇਬ ਚੋਂ 200 ਕਰੋੜ ਦੇ ਖਰਚ ਬਣਾਇਆ ਕਿੰਨਾ 50 ਕਿਲੋਮੀਟਰ ਸੀਵਰੇਜ ਪਾਏ ਆ ਸਾਨੂੰ ਪਤਾ ਬੁੱਡੇ ਨਾਲੇ ਨੂੰ ਕਿੱਦਾਂ ਸਾਫ਼ ਕਰਨਾ ਹੈ ਉਹਨਾਂ ਨੂੰ ਕੁਝ ਨਹੀਂ ਪਤਾ ਸਾਡੀ ਅਸੀਂ ਆਪਣੀਆਂ ਫੈਕਟਰੀਆਂ ਦੀ ਵੀ ਸੁਰੱਖਿਆ ਕਰਾਂਗੇ ਆਪਣੇ ਸੀਡੀਬੀ ਪਲਾਂਟ ਦੀ ਵੀ ਸੁਰੱਖਿਆ ਕਰਾਂਗੇ ਆਪਣੀ ਸੀਡੀਬੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਸੀਵੇ ਇਹ ਸਾਡਾ ਕਰਤਵਿਅ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ ਸਾਡਾ ਕੀ ਕਹਿਣਾ ਚਾਹੁੰਦੇ ਅਸੀਂ ਅਸੀਂ ਜਾਣਦੇ ਆ ਕੋਈ ਟਕਰਾਵ ਨਾ ਹੋਵੇ ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ ਗੁਰਾਂਤ ਸਾਹਿਬ ਤੁਜੀ 1 ਲੱਖ ਬੰਦੇ ਦਾ ਜ਼ਿਕਰ ਕੀਤਾ ਕਿ ਇਹ ਪਾਣੀ ਕਿਹੜੇ ਨੇ ਪਾਣੀ ਕਿਹੜਾ ਇਰੀਗੇਸ਼ਨ ਦੇ ਪਰਦੇ ਵਿੱਚ ਕਿਉਂ ਵਰਤਿਆ ਜਾਂਦਾ ਹੈ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ ਉਹ ਬੁੱਡੇ ਨਾਲੇ ਵਿੱਚ ਵੀ ਹੈਗੀ ਲੋਰ ਬੁੱਡੇ ਨਾਲੇ ਦੀ ਹੈਗੀ ਆ ਪਾਣੀ ਲੋਰ ਬੁੱਡੇ ਨਾਲੇ ਚ ਜਾਊਗਾ ਉੱਥੇ ਅੱਗੇ ਜਾ ਕੇ ਇਰੀਗੇਸ਼ਨ ਚ ਯੂਜ਼ ਹੋ ਸਕਦਾ ਪਰ ਸਰਕਾਰ ਨੇ 36 ਕਰੋੜ ਰੁਪਏ ਨਾ ਖਰਚ ਕਰਦੇ ਹੋਏ 36 ਕਰੋੜ ਖਰਚ ਨਹੀਂ ਕੀਤਾ ਜਿਵੇਂ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ ਸੀਪੀਸੀਬੀ ਨੇ ਤੇ ਆ ਆਰਡਰ ਕੱਟਦੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ ਅਸੀਂ ਜਿੱਥੇ ਪਾਣੀ ਬਣਾ ਸੀ ਪਾ ਰਿਆ ਸਾਡਾ ਪਾਣੀ ਅੱਗੇ ਲੋਹੜ ਬੁੱਡੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ ਸਾਡੇ ਕੋਲ ਰਿਟਨ ਪਈ ਆ ਅਸੀਂ ਉਹ ਐਨਜੀਟੀ 'ਚ ਦਿਖਾਏ ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ ਪੀਪੀਸੀਬੀ ਨਹੀਂ ਪਹਿਹ ਦੇ ਰਹੇ ਸੀ ਮਹਿਰ ਬਣਾਉਂਦੇ ਅੱਜ ਤੱਕ ਪੈਰ ਬਣਾਉਂਦੇ ਚੱਲ ਨਹੀਂ ਹੈ ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕਵੈਸਟ ਕਰਦੇ ਆ ਕਿ ਜਿਹੜੀਆਂ 36 ਕਰੋੜ ਦੀ ਮਹਿਰ ਇਹ ਜਲਦੀ ਤੋਂ ਜਲਦੀ ਬਣਾਈ ਜਾਵੇ ਅ ਲੋਰ ਨਾਲ ਜਿਹੜਾ ਲੋਰ ਬੁੱਢਾਂ ਨਾਲ ਹੈ ਇਹ ਦੁਬਾਰਾ ਰਿਵਾਈਵ ਕੀਤਾ ਜਾਵੇ ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਅਜ ਬਲੀਪੁਰ ਚ ਸਤਲੂ ਚ ਮਿਕਸ ਹੋ ਰਿਹਾ ਉੱਥੇ ਬੰਨ ਲਾਇਆ ਜਾਵੇ ਤੇ ਮਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ ਜਿਹੜਾ ਬੰਦ ਕਰਨ ਦੀ ਤਿਆਰੀ ਹੈ ਜਿਵੇਂ ਸਮਾਜ ਚਿੰਤਿਆਂ ਦਾ ਐਲਾਨ ਆ ਉਹਨੂੰ ਲੈ ਕੇ ਉਹ ਤੁਹਾਡੀ ਕੀ ਵਿਉਂਤ ਬੰਦੀ ਹੈ ਸਮਾਜ ਸੇਵੀ ਨਾ ਸਮਾਜ ਸੇਵੀ ਨਹੀਂ ਬਲੈਕਮੇਲਰ ਬਲੈਕਮੇਲਰ ਸਮਾਜ ਸੇਵੀ ਗਲਤ ਸ਼ਬਦ ਹੈ ਅੱਜ ਤੱਕ ਅੱਜ ਤੱਕ ਇੱਕ ਮਿੰਟ ਇੱਕ ਮਿੰਟ ਸਰ ਇੱਧਰ ਇੱਧਰ ਹਾਂਜੀ ਸਰ ਅੱਜ ਤੱਕ ਕਾਲਾ ਪਾਣੀ ਮੋਰਚੇ ਨੇ ਗੁੰਡੇ ਨਾਲ ਇਹਨੂੰ ਸਾਫ਼ ਕਰਨ ਦੇ 1 ਰੁਪਏ ਖਰਚ ਨਹੀਂ ਦਿੱਤਾ ਨਾ ਹੀ ਉਹਨਾਂ ਦੇ ਕੋਈ ਪੜੇ ਲਿਖੇ ਲੋਕ ਹੈਗੇ ਆ ਅਸੀਂ ਇਸ ਸੀ ਡੀ ਬੀ ਪਲਾਂਟ 250 ਕਰੋੜ ਦੇ ਬਣਾ ਚੁੱਕੇ ਆ ਆਪਣੀ ਜੇਬ ਚੋਂ 200 ਕਰੋੜ ਰੁਪਏ ਖਰਚ ਬਣਾਇਆ ਕੀਤਾ 50 ਕਿਲੋਮੀਟਰ ਸੀਵਰੇਜ ਪਾਏ ਆ ਸਾਨੂੰ ਪਤਾ ਬੁੱਢੇ ਨਾਲਾਂ ਨੂੰ ਕਿੱਦਾਂ ਸਾਫ਼ ਕਰਨਾ ਹੈ ਉਹਨਾਂ ਨੂੰ ਕੁਝ ਨਹੀਂ ਪਤਾ ਸਾਡੀ ਅਸੀਂ ਆਪਣੀਆਂ ਫੈਕਟਰੀਆਂ ਦੀ ਵੀ ਸੁਰੱਖਿਆ ਕਰਾਂਗੇ ਆਪਣੇ ਸੀਡੀਬੀ ਪਲਾਂਟ ਦੀ ਵੀ ਸੁਰੱਖਿਆ ਕਰਾਂਗੇ ਆਪਣੀ ਸੀਡੀਬੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਸੀਵਰੇਜ ਇਹ ਸਾਡਾ ਕਰਤਵਿਅ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ ਅਸੀਂ ਅਸੀਂ ਜਾਣਦੇ ਆ ਉਹ ਟਕਰਾਵ ਨਾ ਹੋਵੇ ਅਸੀਂ ਤਾਂ ਆਪਣੀ ਸੁਰੱਖਿਆ ਕਰਨੀ ਕਰਨੀ ਹੈ ਪ੍ਰਧਾਨ ਸਾਹਿਬ ਤੁਜੀ 1 ਲੱਖ ਬੰਦੇ ਦਾ ਜ਼ਿਕਰ ਕੀਤਾ